ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Cook with kaur ਦੇ ਵਿੱਚ। ਅੱਜ ਆਪਾਂ ਸਰਦੀਆਂ ਦਾ ਸਪੈਸ਼ਲ ਨਿੰਬੂ, ਅਦਰਕ ਤੇ ਹਰੀ ਮਿਰਚ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਇਹ ਅਚਾਰ ਸਭ ਨੂੰ ਖਾਣਾ ਬਹੁਤ ਪਸੰਦ ਹੁੰਦਾ ਹੈ ਤੇ ਜਿਸ ਤਰੀਕੇ ਨਾਲ ਆਪਾਂ ਇਹ ਅਚਾਰ ਬਣਾਵਾਂਗੇ, ਉਸ ਤਰੀਕੇ ਦੇ ਨਾਲ ਅਚਾਰ ਤੁਹਾਡਾ ਜਿਹੜਾ ਹੈ ਉਹ ਬਿਲਕੁਲ ਵੀ ਖਰਾਬ ਨਹੀਂ ਹੋਏਗਾ ਤੇ ਇਸੇ ਤਰ੍ਹਾਂ ਦਾ ਬਣਿਆ ਰਹੇਗਾ। ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਤਾਂ ਮੇਰੇ ਚੈਨਲ Cook with kaur ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤਾਂ ਆਓ ਫਿਰ ਆਪਾਂ ਸਰਦੀਆਂ ਦਾ ਸਪੈਸ਼ਲ ਨਿੰਬੂ, ਹਰੀ ਮਿਰਚ ਤੇ ਅਚਾਰ ਬਣਾਉਣ ਦੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਵਾਸਤੇ ਇੱਥੇ ਮੈਂ ਸਾਰਾ ਸਮਾਨ ਤਿਆਰ ਕਰ ਲਿਆ ਹੈ ਤੇ ਇਹਦੇ ਵਾਸਤੇ ਮੈਂ ਅੱਧਾ ਕਿਲੋ ਨਿੰਬੂ ਲਏ ਹਨ। ਨਿੰਬੂਆਂ ਨੂੰ ਮੈਂ ਵਾਸ਼ ਕਰਕੇ ਚੰਗੀ ਤਰ੍ਹਾਂ ਰੱਖ ਲਿਆ ਸੀਗਾ ਤੇ ਇੱਥੇ ਮੈਂ ਦੋ ਸੌ ਗ੍ਰਾਮ ਅਦਰਕ ਲਿਆ ਹੈ। ਅਦਰਕ ਨੂੰ ਮੈਂ ਧੋ ਕੇ ਰੱਖ ਲਿਆ ਸੀਗਾ ਤੇ ਦੋ ਸੌ ਗ੍ਰਾਮ ਮੈਂ ਹਰੀਆਂ ਮਿਰਚਾਂ ਲਈਆਂ ਨੇ। ਹਰੀਆਂ ਮਿਰਚਾਂ ਨੂੰ ਮੈਂ ਡੰਡੀਆਂ ਦੇ ਸਮੇਤ ਧੋ ਲਿਆ ਸੀਗਾ ਤੇ ਪੂਰੀ ਰਾਤ ਮੈਂ ਇਹਨੂੰ ਇਸੇ ਤਰ੍ਹਾਂ ਪਏ ਰਹਿਣ ਦਿੱਤਾ ਸੀਗਾ, ਕਿਉਂਕਿ ਅਚਾਰ ਬਣਾਉਣ ਵਾਸਤੇ ਹਰ ਚੀਜ਼ ਨੂੰ ਚੰਗੀ ਤਰ੍ਹਾਂ ਸੁਕਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੇ ਜੇਕਰ ਤੁਸੀਂ ਅਚਾਰ ਬਣਾਉਣ ਵਾਸਤੇ ਵੀ ਹਰ ਚੀਜ਼ ਨੂੰ ਚੰਗੀ ਤਰ੍ਹਾਂ ਸੁਕਾਓਗੇ ਨਹੀਂ, ਤਾਂ ਜਿਹੜਾ ਅਚਾਰ ਹੈ ਤੁਹਾਡਾ ਉਹ ਬਹੁਤ ਜਲਦੀ ਖਰਾਬ ਹੋ ਜਾਏਗਾ। ਤੇ ਹੁਣ ਆਪਾਂ ਇੱਥੇ ਨਿੰਬੂਆਂ ਦੀ ਕਟਿੰਗ ਕਰ ਲਵਾਂਗੇ। ਤੇ ਨਿੰਬੂ ਥੋੜੇ ਵੱਡੇ ਸਾਈਜ਼ ਦੇ ਨੇ, ਇਸ ਲਈ ਆਪਾਂ ਇਹਦੇ ਅੱਠ ਅੱਠ ਪੀਸ ਜਿਹੜੇ ਆ ਉਹ ਕਟਿੰਗ ਕਰ ਲਾਂਗੇ। ਤੇ ਇਹਦੇ ਜਿਹੜੇ ਬੀਜ ਨੇ ਉਹ ਆਪਾਂ ਰਿਮੂਵ ਕਰ ਦਾਂਗੇ। ਇੱਕ ਤਾਂ ਬੀਜ ਹੋਣ ਦੇ ਨਾਲ ਅਚਾਰ ਜਿਹੜਾ ਥੋੜਾ ਕੜਵਾ ਬਣਦਾ ਹੈ ਤੇ ਦੂਸਰਾ ਜਿਹੜਾ ਅਚਾਰ ਵੀ ਜਲਦੀ ਖਰਾਬ ਹੋ ਜਾਂਦਾ ਹੈ। ਤੇ ਹੁਣ ਮੈਂ ਇੱਥੇ ਸਾਰੇ ਨਿੰਬੂਆਂ ਦੀ ਕਟਿੰਗ ਕਰ ਲਈ ਹੈ ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਤੇ ਹੁਣ ਆਪਾਂ ਇੱਥੇ ਅਦਰਕ ਦੀ ਕਟਿੰਗ ਕਰ ਲਾਂਗੇ। ਤੇ ਅਦਰਕ ਜਿਹੜਾ ਹੈ ਉਹ ਆਪਾਂ ਜਦੋਂ ਵੀ ਅਚਾਰ ਬਣਾਉਣਾ, ਉਹ ਇਸ ਤਰ੍ਹਾਂ ਦਾ ਧਾਗੇ ਵਾਲਾ ਅਦਰਕ ਹੋਣਾ ਚਾਹੀਦਾ ਹੈ। ਆ ਦੇਖੋ, ਜਿਸ ਤਰ੍ਹਾਂ ਇਸ ਦੇ ਧਾਗੇ ਹਨ। ਜਿਹੜਾ ਧਾਗੇ ਵਾਲਾ ਅਦਰਕ ਹੋਏਗਾ, ਉਹ ਉਹਦਾ ਅਚਾਰ ਜਿਹੜਾ ਉਹ ਜਲਦੀ ਖਰਾਬ ਨਹੀਂ ਹੋਏਗਾ। ਤੇ ਹੁਣ ਮੈਂ ਸਾਰਾ ਅਦਰਕ ਜਿਹੜਾ ਹੈ ਕਟਿੰਗ ਕਰਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਤੇ ਇਸ ਤਰ੍ਹਾਂ ਸਾਰੀਆਂ ਹਰੀਆਂ ਮਿਰਚਾਂ ਆਪਾਂ ਸੈਂਟਰ 'ਚ ਕੱਟ ਲਗਾ ਕੇ ਕਟਿੰਗ ਕਰਕੇ ਤਿਆਰ ਕਰ ਲਾਂਗੇ। ਤੇ ਸਾਰੀਆਂ ਹਰੀਆਂ ਮਿਰਚਾਂ ਜਿਹੜੀਆਂ ਉਹਨਾਂ ਨੂੰ ਮੈਂ ਕਟਿੰਗ ਕਰਕੇ ਹੁਣ ਤਿਆਰ ਕਰ ਲਿਆ। ਅਚਾਰ ਬਣਾਉਣ ਵਾਸਤੇ ਹੁਣ ਆਪਾਂ ਇੱਥੇ ਮਸਾਲੇ ਤਿਆਰ ਕਰ ਲਾਂਗੇ, ਜਿਹਦੇ ਵਾਸਤੇ ਮੈਂ ਦੋ ਚਮਚ ਸੌਂਫ ਲਈ ਹੈ, ਦੋ ਚਮਚ ਮੈਂ ਧਨੀਆ ਲਿਆ, ਤੇ ਇੱਕ ਚਮਚ ਮੇਥੇ ਲਏ ਨੇ ਤੇ ਇੱਕ ਚਮਚ ਪੀਲੀ ਸਰੋਂ ਲਈ ਹੈ ਤੇ ਦੋ ਚਮਚ ਮੈਂ ਲਾਲ ਸਰੋਂ ਲਈ ਹੈ। ਤੇ ਗੈਸ ਹਾਲੇ ਮੈਂ ਔਨ ਨਹੀਂ ਕੀਤਾ ਤੇ ਹੁਣ ਆਪਾਂ ਗੈਸ ਔਨ ਕਰਕੇ ਇਹ ਮਸਾਲਿਆਂ ਨੂੰ ਥੋੜਾ ਆਪਾਂ ਡਰਾਈ ਰੋਸਟ ਕਰ ਲਾਂਗੇ। ਤੇ ਹੁਣ ਮੈਂ ਗੈਸ ਔਨ ਕਰ ਲਿਆ, ਹੁਣ ਆਪਾਂ ਮਸਾਲਿਆਂ ਨੂੰ ਥੋੜਾ ਡਰਾਈ ਰੋਸਟ ਕਰ ਲਾਂਗੇ। ਆਪਾਂ ਮਸਾਲਿਆਂ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਚੋਂ ਖੁਸ਼ਬੂ ਆਣੀ ਸ਼ੁਰੂ ਨਹੀਂ ਹੋ ਜਾਂਦੀ। ਤੇ ਮਸਾਲੇ ਜਿਹੜੇ ਆਪਣੇ ਉਹ ਭੁੰਨਣੇ ਸ਼ੁਰੂ ਹੋ ਗਏ ਨੇ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਕਿਉਂਕਿ ਤਵਾ ਗਰਮ ਹੈ। ਇਹਦੇ ਨਾਲ ਜਿਹੜੇ ਮਸਾਲੇ ਬਾਕੀ ਦੇ ਨੇ ਉਹ ਚੰਗੀ ਤਰ੍ਹਾਂ ਰੋਸਟ ਹੋ ਜਾਣਗੇ। ਮਸਾਲੇ ਜਿਹੜੇ ਨੇ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਨੇ। ਹੁਣ ਆਪਾਂ ਇਹਨੂੰ ਮਿਕਸੀ 'ਚ ਪਾ ਕੇ ਥੋੜਾ ਜਿਹਾ ਦਰਦਰਾ ਜਿਹਾ ਕੁੱਟ ਲਾਂਗੇ। ਤੇ ਹੁਣ ਇਹਨਾਂ ਮਸਾਲਿਆਂ ਨੂੰ ਮੈਂ ਥੋੜਾ ਜਿਹਾ ਠੰਡਾ ਕਰ ਲਿਆ ਹੈ ਤੇ ਆਪਾਂ ਇਹਨੂੰ ਮਿਕਸੀ ਦੇ ਜੱਗ ਵਿੱਚ ਪਾ ਕੇ ਇਹਨੂੰ ਦਰਦਰਾ ਜਿਹਾ ਕੁੱਟ ਲਾਂਗੇ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਮੈਂ ਇਹਨੂੰ ਦਰਦਰਾ ਜਿਹਾ ਕੁੱਟ ਲਿਆ। ਮੈਂ ਬਿਲਕੁਲ ਇਹਦਾ ਪਾਊਡਰ ਜਿਹਾ ਨਹੀਂ ਬਣਾਇਆ, ਥੋੜਾ ਜਿਹਾ ਇਹਨੂੰ ਦਰਦਰਾ ਜਿਹਾ ਕੁੱਟ ਕੇ ਮੈਂ ਤਿਆਰ ਕਰ ਲਿਆ। ਤੇ ਹੁਣ ਆਪਾਂ ਅਚਾਰ ਦੇ ਵਿੱਚ ਮਸਾਲੇ ਮਿਕਸ ਕਰ ਦਵਾਂਗੇ। ਸੌ ਗ੍ਰਾਮ ਮੈਂ ਇੱਥੇ ਨਮਕ ਲਿਆ ਹੈ ਤੇ ਦੋ ਵੱਡੇ ਚਮਚ ਮੈਂ ਹਲਦੀ ਲਈ ਹੈ ਤੇ ਦੋ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਲਿਆ। ਇਹ ਸਿਰਫ ਕਲਰ ਵਾਸਤੇ ਹੈ, ਇਹ ਕੌੜੀ ਬਿਲਕੁਲ ਨਹੀਂ ਹੈਗੀ। ਤੇ ਜਦੋਂ ਵੀ ਆਪਾਂ ਅਚਾਰ ਬਣਾਉਣਾ, ਉਹਦੇ ਵਾਸਤੇ ਆਪਾਂ ਕੌੜੀ ਮਿਰਚ ਦਾ ਅਚਾਰ ਬਣਾਉਣਾ, ਕਿਉਂਕਿ ਜਿਹੜੀ ਜਦੋਂ ਅਚਾਰ ਵਿੱਚੋਂ ਮਿਰਚ ਪੈ ਜਾਂਦੀ ਹੈ ਤਾਂ ਉਹਦੀ ਜਿਹੜੀ ਕੜਵਾਹਟ ਹੈ ਉਹ ਘੱਟ ਜਾਂਦੀ ਹੈ। ਤੇ ਜਿਹੜੇ ਆਪਾਂ ਮਸਾਲੇ ਪੀਸ ਕੇ ਰੱਖੇ ਸੀ ਉਹ ਵੀ ਇਹਦੇ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਨਾਲ ਇਹਨੂੰ ਆਪਾਂ ਮਿਕਸ ਕਰ ਦਾਂਗੇ। ਤੇ ਸਾਰੇ ਮਸਾਲੇ ਜਿਹੜੇ ਨੇ ਉਹ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ। ਇਹਦੇ ਵਿੱਚ ਆਪਾਂ ਮਸਾਲੇ ਜਿਹੜੇ ਨੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ ਤੇ ਸਾਰੇ ਮਸਾਲੇ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਇਹ ਜਿਹੜਾ ਅਚਾਰ ਹੈ ਸਰਦੀ ਵਿੱਚ ਵੈਸੇ ਵੀ ਖਾਣਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਤੁਸੀਂ ਕਿਸੇ ਵੀ ਸਬਜ਼ੀ ਦੇ ਨਾਲ ਇਹਨੂੰ ਖਾ ਸਕਦੇ ਹੋ, ਸਾਗ ਨਾਲ, ਮੱਕੀ ਦੀ ਰੋਟੀ ਦੇ ਨਾਲ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਇਹਨੂੰ ਹੁਣ ਆਪਾਂ ਦੋ ਦਿਨ ਵਾਸਤੇ ਢੱਕਣ ਦੇ ਕੇ ਇਸੇ ਤਰ੍ਹਾਂ ਕਵਰ ਕਰ ਦਾਂਗੇ ਤੇ ਵਿੱਚ ਵਿੱਚ ਅਚਾਰ ਨੂੰ ਆਪਾਂ ਹਿਲਾਉਂਦੇ ਵੀ ਰਵਾਂਗੇ। ਤੇ ਇਹਨੂੰ ਇੱਕ ਕੱਪੜੇ ਦੇ ਨਾਲ ਕਵਰ ਕਰਕੇ ਦੋ ਦਿਨ ਵਾਸਤੇ ਇਹਨੂੰ ਅਚਾਰ ਨੂੰ ਇਸੇ ਤਰ੍ਹਾਂ ਪਏ ਰਹਿਣ ਦੇਣਾ ਹੈ। ਤੇ ਦੋ ਦਿਨ ਰੱਖੇ ਨੂੰ ਹੋ ਗਏ ਸੀ ਅਚਾਰ ਨੂੰ ਤੇ ਮੈਂ ਅਚਾਰ ਨੂੰ ਵਿੱਚ ਵਿੱਚ ਹਿਲਾਉਂਦੀ ਵੀ ਰਹੀ ਹਾਂ। ਤੇ ਤੁਸੀਂ ਦੇਖ ਸਕਦੇ ਹੋ ਅਚਾਰ ਜਿਹੜਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਏ। ਤੇ ਹੁਣ ਆਪਾਂ ਇਹਨੂੰ ਇੱਕ ਕੱਚ ਦੇ ਮਰਦਬਾਨ ਦੇ ਵਿੱਚ ਸਟੋਰ ਕਰਕੇ ਰੱਖ ਲਾਂਗੇ ਤੇ ਅੱਠ ਦਿਨ ਵਾਸਤੇ ਇਹਨੂੰ ਧੁੱਪ ਲਵਾ ਲਾਂਗੇ। ਤੇ ਜਦੋਂ ਵੀ ਤੁਸੀਂ ਜਿਹੜੇ ਵੀ ਕੰਟੇਨਰ ਦੇ ਵਿੱਚ ਪਾ ਕੇ ਅਚਾਰ ਨੂੰ ਰੱਖਣਾ, ਉਹਨੂੰ ਤੁਸੀਂ ਧੁੱਪ ਇੱਕ ਵਾਰੀ ਜ਼ਰੂਰ ਲਗਵਾ ਲੈਣੀ ਹੈ ਤੇ ਅਚਾਰ ਆਪਣਾ ਇਹ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਜਦੋਂ ਵੀ ਤੁਸੀਂ ਅਚਾਰ ਕੱਢਣਾ ਹੈ ਤਾਂ ਸੁੱਕੇ ਚਮਚ ਦੇ ਨਾਲ ਅਚਾਰ ਨੂੰ ਕੱਢਣਾ ਹੈ। ਤੇ ਹੁਣ ਆਪਾਂ ਇਹਨੂੰ ਅੱਠ ਦਿਨ ਵਾਸਤੇ ਧੁੱਪ ਵਿੱਚ ਰੱਖ ਕੇ ਫਿਰ ਉਸ ਤੋਂ ਬਾਅਦ ਅਚਾਰ ਇਹ ਖਾਣ ਵਾਸਤੇ ਬਿਲਕੁਲ ਤਿਆਰ ਹੋ ਜਾਏਗਾ।
ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ Cook with kaur ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤਾਂ ਫਿਰ ਮਿਲਾਂਗੇ ਇਹੋ ਜਿਹੀ ਇੱਕ ਹੋਰ ਮਜ਼ੇਦਾਰ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।